ਆ ਹਾਲਾਤ ਨੇ ਪੰਜਾਬ ਦੇ ਜਿਹੜੇ ਤੁਹਾਨੂੰ ਦਿਖਾ ਰਹੇ ਆ ਇਹ ਵਿਚਾਰੇ ਲੋਕ ਅਸੀਂ ਖੜੇ ਆ ਰਾਵੀ ਦੇ ਕੰਢੇ ਇੱਧਰ ਸਾਡੇ ਰਾਵੀ ਆ ਜਿੱਥੋਂ ਟੁੱਟੀ ਆ ਧੁੱਸੀ ਵਨ ਟੁੱਟਿਆ ਤੇ ਅਸੀਂ ਪਿੰਡ ਖੜੇ ਆ ਇੱਕ ਪਿੰਡ ਦੇ ਕੋਲ ਆ ਕਿਹਨੇ ਆਲ ਪਿੰਡ ਆ ਗੁਰਦਾਸ ਹਲਕਾ ਗੁਰਦਾਸਪੁਰ ਜ਼ਿਲ੍ਹਾ ਹਮ ਤੇ ਮੇਰੇ ਪਿੱਛੇ ਆਹ ਦੇਖੋ ਵਿਚਾਰਾ ਆ ਨੌਜਵਾਨ ਮੇਰੇ ਨਾਲ ਖੜਾ 1.5 ਕਰੋੜ ਰੁਪਇਆ ਲਾਇਆ 1.5 ਕਰੋੜ ਰੁਪਇਆ ਇਸ ਨੌਜਵਾਨ ਨੇ ਆ ਬੜੇ ਸ਼ੌਂਕ ਦੇ ਨਾਲ ਜਿਹੜਾ ਇੱਕ ਘਰ ਪਾਇਆ ਇਹਨੇ ਕੋਠੀ ਪਾਈ ਆ ਤੇ ਜਿਹੜੀ ਆ ਤੁਸੀ ਵਨ ਟੁੱਟਣ ਕਰਕੇ ਬਹਿ ਗਈ ਆ ਰੁੜ ਗਈ ਆ ਤੇ ਇਸ ਇਲਾਕੇ 'ਚ ਅਸੀਂ ਦੇਖਦੇ ਆ ਮੇਰੇ ਇੱਧਰਲੇ ਪਾਸੇ 15 ਫੁੱਟ ਪਾਣੀ ਵਹਿੰਦਾ ਇੱਥੇ ਆ ਹਾਲਾਤ ਨੇ ਤੇ ਇਹ ਇਹ ਪਾਣੀ ਸ਼ਾਇਦ ਮਤਲਬ 15 ਜਾਂ 20 ਦਿਨਾਂ ਹੀ ਰਹੀ ਜਾਣਾ ਤੁਰਿਆ ਜਾਣਾ 15-20 ਦਿਨ ਤੱਕ ਪਾਣੀ ਰੁਕਣਾ ਤੂ ਦੂ ਬਾਦ ਦੇ ਹਾਲਾਤ ਆਪਾਂ ਦੇਖ ਲੋ ਵੀ ਜਦੋਂ ਇਹ ਸਾਰੀਆਂ ਇੱਥੇ ਆ ਦੇਖ ਲੋ ਚਰੀਆਂ ਚੁਰੀਆਂ ਕਮਾਦ ਕਮੂਦ ਸਭ ਡੁੱਬ ਗਏ ਆ ਘਾ ਡੁੱਬ ਗਏ ਸੀ ਸਾਰੇ ਇਹਨਾਂ ਪਿੰਡਾਂ ਜਾ ਕੇ ਆਏ ਆ ਕਿਹੜੇ ਕਿਹੜੇ ਪਿੰਡਾਂ 'ਚ ਆਪਾਂ ਗਏ ਕੀ ਕਿਨਾ ਸੀ ਸਿੰਘਪੁਰਾ ਸ਼ਾਮਪੁਰਾ ਸਿੰਘਪੁਰਾ ਸ਼ਾਮਪੁਰਾ ਮਾਸੀ ਵਾਲਾ ਮਾਸੀ ਵਾਲਾ ਮਾਸੀ ਵਾਲਾ ਜੱਟਾ ਬੱਸੀਆ ਜੱਟਾ ਬੱਸੀਆ ਇਹਨਾਂ ਪਿੰਡਾਂ 'ਚ ਅਸੀਂ ਗਏ ਆ ਸਾਰੇ ਪਿੰਡ ਹੀ ਤਬਾਹ ਹੋ ਚੁੱਕੇ ਨੇ ਬਈ ਐਡਾ ਕੁ ਮਾੜਾ ਹਾਲ ਆ ਇੱਥੇ ਅਜ ਨਾਲੇ ਤੱਕ ਸਾਰਾ ਇਹ ਮੰਡ ਦਾ ਏਰੀਆ ਵਾਜਦਾ ਹਾਂ ਜੀ ਸਾਰਾ ਮੰਡ ਦਾ ਇਲਾਕਾ ਰੁੜ ਚੁੱਕਿਆ ਹੈ ਇਹ ਬੰਦੇ ਬਾਈ ਐਂ ਲਾ ਲੋ ਵੀ 10 15 ਸਾਲ ਤਾ ਨਹੀਂ ਆਉਨੇ ਜਿਹੜੇ ਬੰਦੇ ਨੇ ਯਾਰ ਮਿਹਨਤ ਮੁਸ਼ਕਤ ਕਰਕੇ ਇਤਨਾ ਪ੍ਰੋਜੈਕਟ ਲਈ ਹੈ ਕੋਈ 8 9ਵਾਂ ਗੱਲਾਂ ਵਾਦਾ ਹੈ ਕੱਲ ਆਏ ਮੈਂ ਵੀ ਕੱਲ ਵੀਡੀਓ ਆਪਾ ਇਹਨਾਂ ਨੇ ਸਹੀ ਗੱਲ ਮੰਗਵਾ ਲਿਆ ਲੋਕਾਂ ਨੇ ਐਵੇਂ ਸੁਝੇ ਭਾਈਆ ਬਣਾ ਆਪਣਾ ਭਾਈ ਕੋਈ ਨਹੀਂ ਆਇਆ ਇੱਥੇ ਕੋਈ ਪ੍ਰਸ਼ਾਸਨ ਨਹੀਂ ਆਇਆ ਕਿ ਇਹ ਪਾਣੀ ਦਾ ਵਹਾਅ ਇੰਨਾ ਤੇਜ਼ਾ ਸਾਡੇ ਪੈਰ ਚੱਕਦਾ ਪਾਣੀ ਖੜ ਨਹੀਂ ਹੁੰਦਾ ਪਾਣੀ ਥੱਲੋਂ ਮਾਰਦਾ ਸੱਪ ਕਿਹੜੇ ਆ ਗਏ ਤਾਂ ਜਾਣੇ ਮੈਂ ਗੱਲ ਤੁਹਾਡੇ ਨਾਲ ਇਹ ਕਰਨੀ ਆ ਯਾਰ ਅੱਜ ਪੰਜਾਬ ਦੇ ਲੋਕਾਂ ਨਾਲ ਵੀ ਪੰਜਾਬ ਦੇ ਸਿਆਸਤਦਾਨਾਂ ਨਾਲ ਵੀ ਪੰਜਾਬ ਦੇ ਬੁੱਧੀਜੀਵੀਆਂ ਨਾਲ ਪੰਜਾਬ ਦੇ ਦਰਦ ਰੱਖਣ ਵਾਲੇ ਲੋਕਾਂ ਨਾਲ ਮੈਂ ਗੱਲ ਕਰਨੀ ਚਾਹੁੰਦਾ ਕਿ ਇਹ ਜਿਹੜੇ ਹਾਲਾਤ ਬਣਦੇ ਨੇ ਪੰਜਾਬ ਦੇ ਵਿੱਚ ਪਹਿਲਾਂ 88 ਦੇ ਵਿੱਚ ਇਸ ਇਲਾਕੇ ਤੋਂ ਪਤਾ ਲੱਗਾ ਵੀ 88 ਜਿੰਨਾ ਹੜ ਆਇਆ ਸੀ ਉਦੋਂ ਵੀ ਦੱਸਦੇ ਵੀ 8-8 ਫੁੱਟ ਛੱਲਾ ਜਿਹੜੀਆਂ ਇੱਥੇ ਤਾਂ 15 12 12 ਫੁੱਟ ਛੱਲਾਈਏ 10-10 ਫੁੱਟ ਟਰੈਕਟਰ ਜਿਹੜੇ ਟਰੈਕਟਰ ਸੀਗੇ ਦੋ ਤੇ ਗੱਡੀ ਸੀਗੀ ਬਲੇਰੋ ਹਾਂਜੀ ਬਲੇਰੋ ਛੱਲੇ 10 ਸੀ ਛੱਲੋਂ ਪਾਣੀ ਨੇ ਕੱਢਤੀ ਸਾਰੀ ਮਿੱਟੀ ਤੇ ਛੱਲੇ 10 ਸੀ ਦੱਸਦਾ ਫੁੱਟ ਥੱਲੇ ਬੱਜਿਆ ਇਹ 88 ਤੋਂ ਬਾਅਦ ਇੰਨੇ ਹਾਲਾਤ ਜਿਹੜੇ ਮਾੜੇ ਤੇ ਚਿੰਤਾਜਨਕ ਬਣੇ ਆ ਇਸ ਇਲਾਕੇ ਦੇ ਬਾਈ 10-15 ਸਾਲ ਬੰਦੇ ਪੈਰਾਂ ਤੇ ਨਹੀਂ ਖੜੇ ਹੋਣੇ ਐਡਾ ਨੁਕਸਾਨ ਚ ਕਿੱਕਾ ਤਾਂ ਮੈਂ ਪਹਿਲੀ ਗੱਲ ਕਰਨੀ ਚਾਹੁੰਨਾ ਇਹ ਪੰਜਾਬ ਦੇ ਲੋਕੋ ਜਿੱਥੇ ਤੁਸੀਂ ਬੜੇ ਇਹੀ ਸਾਡੇ ਚ ਖਾਸੀਅਤ ਆ ਇਹੀ ਤਸਵੀਰ ਆ ਪੰਜਾਬ ਦੀ ਕਿ ਜਦੋਂ ਕੋਈ ਵਿਫਤਾ ਪੈਂਦੀ ਹੈ ਕਿਸੇ ਵੀ ਪਾਸੇ ਕਿਸੇ ਲਾਕੇ ਤੇ ਲੋਕਾਂ ਚ ਪਿੰਡਾਂ ਦੇ ਵਿੱਚ ਦਾ ਸਾਰਾ ਪੰਜਾਬ ਉੱਠ ਖੜਾ ਹੁੰਦਾ ਗੱਲਾ ਇਹ ਪੰਜਾਬ ਹੀ ਨਹੀਂ ਜਿੱਥੇ ਵੀ ਪੰਜਾਬੀ ਬੈਠਾ ਉੱਥੇ ਉਹਦੇ ਅੰਦਰ ਦਰਦ ਤੜਫ ਨਾਲ ਉਹ ਬੰਦਾ ਉੱਠਦਾ ਤੇ ਉਹ ਬੰਦਾ ਆਪਣੇ ਲੋਕਾਂ ਦੀ ਮਦਦ ਕਰਦਾ ਇੱਥੇ ਤੁਸੀਂ ਹੁਣ ਰਾਸ਼ਨ ਲੈ ਕੇ ਆ ਰਹੇ ਹੋ ਖਾਸ ਤੌਰ ਤੇ ਜਿੰਨਾ ਪਿੰਡਾਂ ਦੀ ਮੈਂ ਬਾਈ ਗੱਲ ਕੀਤੀ ਆ ਨਾ ਇੱਥੇ ਪਸ਼ੂ ਭੁੱਖੇ ਖੜੇ ਆ ਬਾਈ ਇੱਥੇ ਲੋੜ ਆ ਐਸ ਵੇਲੇ ਇਸ ਇਲਾਕੇ ਦੇ ਵਿੱਚ ਲੋੜ ਆ ਹਰੇ ਚਾਰੇ ਦੀ ਜੋ ਵੀ ਲਿਆ ਸਕਦੇ ਪਸ਼ੂਆਂ ਲਈ ਬਾਕੀ ਰਸਨ ਇੱਥੇ ਜਿਵੇਂ ਪਾਣੀ ਵਗੈਰਾ ਤੇ ਹੋਰ ਰਸਨ ਤਾਂ ਬਹੁਤ ਆ ਗਿਆ ਇੱਥੇ ਹਾਲਾਤ ਪਸ਼ੂਆਂ ਦੇ ਮਾੜੇ ਆ ਜਿਹੜੇ ਮੈਂ ਰਮਦਾਸ ਹਲਕੇ ਦੀ ਗੱਲ ਕਰਦਾ ਡੇਰਾ ਬਾਬਾ ਨਾਨਕ ਹਲਕੇ ਦੀ ਗੱਲ ਕਰਦਾ ਇੰਨਾ ਪਿੰਡਾਂ ਜਾਓ ਬਾਈ ਆਮ ਤੌਰ ਤੇ ਕੀ ਹੁੰਦਾ ਬੰਦੇ ਵੱਡੀਆਂ ਸੜਕਾਂ ਤੇ ਆਉਂਦੇ ਆ ਉੱਥੋਂ ਹੀ ਰਾਸ਼ਨ ਉੱਥੇ ਵਰਤਾ ਕੇ ਦੇ ਵਾਪਸ ਮੁੜ ਜਾਂਦੇ ਆ ਜੋ ਪਹਿਲੇ ਹੀ ਜਿਹੜਾ ਲੋੜਵੰਦਾ ਵਿਚਾਰਾ ਉਹ ਤੱਕ ਪਹੁੰਚਦਾ ਨਹੀਂ ਜਾਂ ਜਿਹੜਾ ਬੰਦਾ ਲੋੜਵੰਦਾ ਕਈ ਵਾਰੀ ਸ਼ਰਮ ਮਨ ਜਾਂਦਾ ਵੀਰ ਮੈਂ ਕਿਵੇਂ ਹੱਥ ਡੂੰਗਾ ਤੇ ਜਿਹੜੇ ਇੱਥੇ ਤੁਹਾਨੂੰ ਪਤਾ ਵੀ ਉਹੀ ਲਟੇਰੇ ਖੜੇ ਆ ਵੀ ਵਧੀਆ ਲਾਹਾ ਲੈ ਲੋ ਕਿਉਂਕਿ ਇਹ ਜਿਹੜਾ ਹੜਾ ਇਹ ਹੜ ਕਈਆਂ ਨੂੰ ਐ ਵੀ ਰਾਸ ਆ ਜਾਂਦਾ ਮਾਰ ਮਾਰ ਬਹੁਤ ਨੂੰ ਜਾਂਦਾ ਬਰਬਾਦੀ ਬਹੁਤ ਦੀ ਕਰ ਜਾਂਦਾ ਪਰ ਇਹ ਜਿਵੇਂ ਸਿਆਸਤਦਾਨਾਂ ਨੂੰ ਆਪਣੀਆਂ ਰੋਟੀਆਂ ਸੇਕਣ ਦੇ ਕੰਮ ਆਉਣਾ ਉਹਨਾਂ ਨੇ ਕਹਿਣਾ ਉਹਦਾ ਕਰਤਾ ਜੀ ਉਹਨਾਂ ਨੇ ਕਹਿਣਾ ਉਹਦਾ ਕਰਤਾ ਮੈਂ ਇਹ ਵੀ ਗੱਲ ਕਰੂੰਗਾ ਕਿ ਕਰਨਾ ਕੀ ਚਾਹੀਦਾ ਜਦ ਅਜੇ ਨਾ ਸਮੇਂ ਦੇ ਵਿੱਚ ਹਾਲਾਤ ਕੀ ਨੇ ਤੇ ਮੰਗ ਕਿਹੜੀ ਚਾਹੀਦੀ ਆ ਹੱਕ ਦੀ ਗੱਲ ਕਿਹੜੀ ਚਾਹੀਦੀ ਉਹ ਵੀ ਮੈਂ ਗੱਲ ਤੁਹਾਣਾ ਸਾਂਝੀ ਕਰੂੰਗਾ ਪਰ ਉਸ ਤੋਂ ਪਹਿਲਾਂ ਮੈਂ ਕਹਿਣਾ ਚਾਹੁੰਦਾ ਵੀ ਇੱਥੇ ਬਹੁਤੇ ਹੁਣ ਜਿਹੜੇ ਚੈਨਲ ਆ ਉਹਨਾਂ ਨੂੰ ਟੀਆਰਪੀ ਦਾ ਮਸਲਾ ਵਿਚਾਰੇ ਉਹ ਵੀ ਆ ਜਾਣਗੇ ਚਲੋ ਚੰਗੀ ਗੱਲ ਆ ਹਾਲਾਤ ਦਿਖਾਉਣੇ ਚੰਗੀ ਗੱਲ ਆ ਪਰ ਮੈਂ ਚੈਨਲਾਂ ਨੂੰ ਇਹ ਕਹਿਣਾ ਚਾਹੁੰਦਾ ਬਾਈ ਜਦੋਂ ਸੋਡੀ ਲੋਡ ਪੈਣੀ ਆ ਅਜ ਤੋਂ ਮਹੀਨੇ ਬਾਅਦ ਜਿਹੜੇ ਬਿਲਕੁਲ ਇੱਥੇ ਜਿਹੜੇ ਖੜੇ ਆ ਨਾ ਅਸੀਂ ਬਰੇਤੀ ਦੇ ਖ ਇਥੇ 8-8 10-10 ਫੁੱਟ 5-5 ਫੁੱਟ ਬ੍ਰੇਤੀ ਚੜ ਚੁੱਕੀ ਐ ਜਿਹੜੀਆਂ ਦਾ 20 ਸਾਲ ਨਹੀਂ ਚੱਕੀ ਜਾਣੀ ਕਿਉਂਕਿ ਅਸੀਂ ਰੋਡ ਕੀ ਪਿੰਡ ਚੱਕ ਕੇ ਆਏ ਸੀਗੇ 23 ਦੇ ਵਿੱਚ ਸਰਦੂਰਗੜ੍ਹ ਦੇ ਕੋਲੇ 8-10 ਦਾ ਫੁੱਟ ਬ੍ਰੇਤੀ ਜਿਹੜੀ ਜੇ ਇੱਕਾ ਟੁੱਟਿਆ ਸੀਗਾ ਉੱਥੇ ਘੱਟੋ ਘੜ ਦੋ 250 ਟਰੈਕਟਰ ਰੋਜ਼ ਚੱਲੇ 23 ਦਿਨ ਲੱਗੇ ਉਹਨਾਂ 23 ਦਿਨ ਕਈ ਲੱਖਾਂ ਦਾ ਤੇਲ ਮੱਚਿਆ ਸੈਂਕੜੇ ਢੋਲ ਮੱਚ ਗਏ ਹਜ਼ਾਰਾਂ ਟਰੈਕਟਰ ਤੋਂ ਚੱਲਿਆ ਤਾਂ 23 ਦਿਨਾਂ ਜਾ ਕੇ ਬ੍ਰੇਤੀ ਚੱਕੀ ਗਈ ਸੀ ਇਹਦਾ ਵਿਚਾਰੇ ਜੇ ਨਾ ਲੋਕਾਂ ਨੇ ਮਦਦ ਕੀਤੀ ਤਾਂ ਇਹ ਤਾਂ ਬੰਦਿਆ ਦੇ ਮੁੜ ਕੇ ਨਾ ਫਸਲਾਂ ਹੋਣਗੀਆਂ ਹੀ ਨਹੀਂ ਫਸਲ ਨਾਲ ਹੀ ਬਹਾਲ ਹੋਣਾ ਤੇ ਇੰਨਾ ਬਾਣਾ ਦੇ ਵਿੱਚ ਜ਼ਮੀਨਾਂ ਦੇ ਵਿੱਚ ਬਰੇਤੀ ਇੰਨੀ ਨਹੀਂ ਚੜ ਗਈ 5-5 7 ਦਾ 10 ਦਾ ਫੁੱਟ ਚੱਕੀ ਨਹੀਂ ਜਾਣੀ ਬਾਈ ਉਦੋਂ ਮਦਦ ਕਰਿਓ ਜਿੰਨੇ ਮੈਂ ਸਾਡੀਆਂ ਕੋਈ ਐਨ ਆਰ ਆਈ ਭਰਾ ਨੇ ਸਾਡੀਆਂ ਕੋਈ ਸੰਸਥਾਵਾਂ ਨੇ ਸਾਡੇ ਕੋਈ ਜਿਹੜੇ ਵੀ ਸਮਾਜ ਸੇਵੀ ਲੋਕ ਨੇ ਉਹਨਾਂ ਨੂੰ ਅਪੀਲ ਕਰਦਾ ਕਿ ਬਾਅਦ ਤੋਂ ਬਾਅਦ ਉਦੋਂ ਸਾਨੂੰ ਲੋੜ ਹੈ ਖਾਸ ਤੌਰ ਤੇ ਜਿੱਥੇ ਵੀ ਨਾਵੀ ਟੁੱਟਿਆ ਜਾਂ ਬਿਆਸ ਟੁੱਟਿਆ ਜਾਂ ਸਤਲੋ ਟੁੱਟਿਆ ਉਹਨਾਂ ਇਲਾਕਿਆਂ ਜਾ ਕੇ ਉਹਨਾਂ ਪਿੰਡਾਂ ਦੇ ਵਿੱਚ ਜਾ ਕੇ ਸਾਨੂੰ ਨਿਸ਼ਾਨਦੇਹੀ ਕਰਨ ਦੀ ਲੋੜ ਆ ਅਗਲੀ ਗੱਲ ਆ ਜਾਂਦੀ ਆ ਕਿ ਆਮਪਾੜ ਤੇ ਮੈਂ ਇੱਥੇ ਪਿਛਲੇ ਇੱਕ ਪਿੰਡ ਗਿਆ ਤੇ ਉੱਥੇ ਐਸਡੀਐਮ ਤੇ ਤਹਿਸੀਲਦਾਰ ਬੈਠੇ ਆ ਉਹ ਲਿਖ ਰਹੇ ਆ ਵੀ ਇਹ ਕਿਸ ਦਾ ਕੀ ਨੁਕਸਾਨ ਆ ਹੁਣ ਇਹੋ ਡਰਾਮਾ ਪਤਾ ਨਹੀਂ ਖਾਨਾਪੂਰਤ ਕੀ ਹਾਲਾਕ ਨੁਕਸਾਨ ਤਾਂ ਦੱਸੇ ਨਹੀਂ ਜਾਣਾ ਹੁਣ ਕੀ ਨੁਕਸਾਨ ਦੱਸਣਗੇ ਇਹਨਾਂ ਨੂੰ ਤਾਂ ਐ ਹੀ ਨਹੀਂ ਪਤਾ ਲੱਗਣਾ ਵੀ ਇਹ ਸਾਡੀ ਬੱਟ ਕਿੱਥੇ ਆ ਸਾਡਾ ਕਿਹੜਾ ਖੇਤ ਆ ਉਹਨਾਂ ਨਿਸ਼ਾਨਦੇਹੀ ਕਰਨ ਦੇ ਟਾਈਮ ਲੱਗ ਜੂ। ਉੱਥੇ ਮੈਨੂੰ ਇੱਕ ਦੱਸਿਆ ਬਾਈ ਨੇ ਕਹਿੰਦਾ ਬਾਈ ਅੱਛੇ ਇੱਕ ਬੰਦਾ ਆਇਆ ਮੇਰੇ ਪਿੰਡ ਦਾ ਹੀ ਐ। ਕਹਿੰਦਾ ਬਾਈ ਮੇਰੇ 25 ਡੰਗਰ ਰੜਦੇ। ਕਹਿੰਦਾ ਆਇਆ ਉਹਦੇ ਕੋਲ ਇੱਕ ਗਾਇਨ ਸੀ। ਇਹ ਵੀ ਜਿਹੜਾ ਲੋੜਬੰਦ ਪੀੜਤ ਬੰਦਾ ਹੜ ਪੀੜਤ ਕਿਹਨੂੰ ਕਹਿੰਦੇ ਹੜਣਾ ਪੀੜਤ ਐ। ਇਹ ਲੋਕ ਪੀੜਤ ਨੇ। ਉਹਨੇ ਨਿਸ਼ਾਨਦੇਹੀ ਕਰਕੇ ਪਿੰਡੋਂ ਪਿੰਡੀ ਜਾ ਕੇ ਆਪ ਪਹੁੰਚ ਕਰਕੇ ਡਟੇਰਿਆਂ ਦੇ ਹੱਥ ਨਾਲ ਦੇ ਜਾਓ। ਉਹ ਵੀ ਬੈਠਿਆ ਦਾਲ ਲਾਉਣ ਨੂੰ ਵੀ ਹੁਣ ਆਉਣਗਾ ਰਾਸ਼ਨ ਆਊਗਾ। ਪਤਾ ਨਹੀਂ ਕਿੰਨਾ ਕਾ ਆਟਾ, ਦਾਲਾਂ, ਪਾਣੀ ਪਤਾ ਨਹੀਂ ਕਿੰਨਾ ਜਮਾ ਕਰਕੇ ਵੇਚਣਾ ਸ਼ੁਰੂ ਕਰ ਦੇਣ ਸੋ ਮੈਂ ਇੱਕ ਬੇਨਤੀ ਇਹੀ ਕਰਨਾ ਵੀ ਇਸ ਇਲਾਕੇ ਦੇ ਵਿੱਚ ਆਓ ਬਾਈ ਪਿੰਡਾਂ ਤੋਂ ਨਿਕਲੋ ਪਿੰਡਾਂ ਜਾ ਕੇ ਪਤਾ ਲੱਗਦਾ ਹਾਲਾਤ ਕੀ ਆ ਅਗਲੀ ਗੱਲ ਮੈਂ ਕਰਨੀ ਚਾਹੁੰਦਾ ਜਿਹੜੀ ਗੱਲ ਮੈਂ ਅਗਲੀ ਕਰਨੀ ਚਾਹੁੰਦਾ ਵੀ ਇੱਧਰ ਪੰਜਾਬ ਦੇ ਹਾਲਾਤ ਦੇਖ ਲਓ ਆਪਾਂ ਆ ਦੇਖੋ ਸਾਡੇ ਆ ਪਾਣੀ ਵਾਧਦਾ ਤੁਰਿਆਂ ਦਾ ਪੱਦਰ ਅੱਜ ਨੂੰ ਇੱਧਰ ਹੌਲੀ ਹੌਲੀ ਵਾਧਦਾ ਤੁਰਿਆਂ ਦਾ ਪਾਣੀ ਦਾ ਪੱਦਰ ਤੇ ਇੱਕ ਥੰਮੇ ਮੈਂ ਗੱਲ ਹੋਰ ਦੱਸਣੀ ਚਾਹੁੰਦਾ ਅੱਜ ਹੈਗੀ 30 ਤਰੀਕ 30 ਅਗਸਤ ਕੱਲ ਨੂੰ ਹੈ 31 ਅਗਸਤ 31 ਅਗਸਤ ਨੂੰ ਨੰਗਲ ਜਿਹੜਾ ਭਾਖੜਾ ਡੈਮ ਹੈ ਉਹਦਾ ਜਿਹੜਾ ਕੰਟਰੋਲ ਹੈ ਉਹਦੀ ਸੁਰੱਖਿਆ ਦਾ ਜਿਹੜਾ ਪ੍ਰਬੰਧ ਹੈ ਉਹ ਸੀਆਈਐਸਐਫ ਦੇ ਹਵਾਲੇ ਹੋ ਜਾਣਾ ਜਿਹੜੀ ਮੈਂ ਗੱਲ ਕਰਨੀ ਚਾਹੁੰਦਾ ਵੀ ਅੱਜ ਇਹਦੀ ਕਿਉਂ ਲੋੜ ਹੈ ਨਹੀਂ ਭਾਈ ਜਿੰਨਾ ਚਿਰ ਮਰਜ਼ੀ ਆਪਾਂ ਰੌਲਾ ਪਾਈ ਜਾਗੇ ਪਿੱਟੀ ਜਾਗੇ ਜਿੰਨਾ ਮਰਜ਼ੀ ਦਸਣ ਤੋਂ ਹੀ ਜਾਗੇ ਇਹ ਪੰਜਾਬ ਨੂੰ ਹਣਾਂ ਦੇ ਨਾਲ ਐਂ ਮਾਰਿਆ ਜਾਣਾ ਸਾਡਾ ਕੋਈ ਸਿਆਸਤਾਨ ਸਾਡੇ ਕੋਈ ਬੁੱਧੀਜੀਵੀ ਇੱਕ ਦੋ ਬੋਲਦੇ ਆ ਬਾਕੀ ਸਾਰੇ ਚੁੱਪ ਨੇ ਸਾਡੇ ਕੋਈ ਹੋਰ ਪੰਜਾਬਦਰ ਦੀ ਲੋਕਾਂ ਨੂੰ ਜੇ ਕੋਈ ਗੱਲ ਚੱਕਣੀ ਚਾਹੀਦੀ ਹੈ ਚਾਹੇ ਵਿਰੋਧੀ ਧਿਰ ਆ ਚਾਹੇ ਸਰਕਾਰ ਆ ਕਿ ਅਸਲ ਦੇ ਦੇ ਜਿਹੜਾ ਮੁੱਦਾ ਬਣਦਾ ਜਿਹੜਾ ਸਾਡੇ ਡੈਮਾਂ ਦਾ ਕੰਟਰੋਲ ਹੈ ਸਾਡੇ ਹੈਡਵਰਕਸ ਦਾ ਕੰਟਰੋਲ ਹੈ ਉਹ ਸੈਂਟਰ ਕੋਲੇ ਆ ਡੈਮ ਸੇਫਟੀ ਐਕਟ ਬਣਾ ਦਿੱਤਾ ਗਿਆ ਸੈਂਟਰ ਵੱਲੋਂ ਸਾਰਾ ਕੰਟਰੋਲ ਪਾਣੀ ਦਾ ਉਹਨਾਂ ਕੋਲ ਆ ਉਹ ਤੈਅ ਕਰਦੇ ਆ ਕਿੰਨਾ ਪਾਣੀ ਕਿਹੜੇ ਸੂਬੇ ਨੂੰ ਕਿੰਨਾ ਪਾਣੀ ਕਿਹੜੇ ਸੂਬੇ ਨੂੰ ਜਦੋਂ ਮਾਰਨਾ ਦੇਖੋ ਜਲ 10 ਕਰੋੜ ਕਿਨੇ ਚਾਵਾ ਦਾ ਬੰਦੇ ਨੇ ਕੋਠੀ ਤੇ ਲਾਇਆ ਕਿੰਨੇ ਪਿੰਡ ਤਬਾਹ ਹੋ ਗਏ ਫਸਲਾਂ ਰੁੜ ਗਈਆਂ ਯਾਰ ਪਸ਼ੂ ਡੰਗਰ ਮਰ ਗਏ ਕੋਈ ਤਰ ਕੇ ਪਾਕਿਸਤਾਨ ਵੱਲ ਚਲੇ ਗਏ ਪਾਕਿਸਤਾਨ ਵੀ ਡੁੱਬ ਗਿਆ ਕਈ 10 12 ਜ਼ਿਲ੍ਹੇ ਲੈnde ਪੰਜਾਬ ਦੇ ਵੀ ਡੁੱਬ ਚੁੱਕੇ ਆ ਉਹ ਵੀ ਤਬਾਹ ਹੋ ਚੁੱਕੇ ਆ ਲੋਕ ਪਰ ਇੱਥੇ ਫਿਰ ਵੀ ਸਿਹਤਾਂ ਹੋਣੀਆਂ ਨੇ ਪਰ ਮੈਂ ਕਹਿੰਦਾ ਸਿਹਤ ਗੰਦੀ ਹੋ ਰਹੀ ਆ ਪੰਜਾਬ ਨਾਲ ਮੈਂ ਕਹਿੰਦਾ ਹਰ ਕੁਦਰਤੀ ਹੜ੍ਹ ਨਹੀਂ ਹੈਗੇ ਇਹ ਮੈਨ-ਮੇਡ ਹੜ੍ਹ ਨੇ ਇਹ ਸ਼ਾਸਕਾਂ ਦੇ ਹੜ੍ਹ ਨੇ ਪੰਜਾਬ ਨੂੰ ਮਾਰਨ ਲਈ ਇਹੀ ਤਾਂ ਰੌਲੇ ਸਾਨੂੰ ਸਮਝ ਨਹੀਂ ਪੈ ਰਹੀ ਜਦੋਂ ਕੰਟਰੋਲ ਸੈਂਟਰ ਕੋਲ ਚੱਲਿਆਗਾ ਸਾਡਾ ਪੰਜਾਬ ਦਾ ਮੁੱਖ ਮੰਤਰੀ ਉਹ ਫਿਰਦਾ ਤਾਮਨ ਲਾਡੂ ਦੇ ਵੀ ਦੋਸੇ ਖਾਂਦਾ ਘੱਟੋ ਘੱਟ ਜਦੋਂ ਗਿਆ ਉੱਥੋਂ ਦਾ ਮੁੱਖ ਮੰਤਰੀ ਸਟਾਲਣ ਉਹਦੇ ਨਾਲੇ ਗੱਲ ਕਰਕੇ ਆ ਕਿ ਡੈਮ ਸੇਫਟੀ ਐਕਟ ਦੇ ਖਿਲਾਫ ਸਾਨੂੰ ਲੜਨਾ ਚਾਹੀਦਾ ਪਾਣੀ ਤੇ ਸਾਡਾ ਹੱਕ ਉਹ ਸਾਨੂੰ ਮਾਰਦਾ ਰਾਇਪਰਨ ਜਿਹੜਾ ਸਿਧਾਂਤ ਹੈ ਦੁਨੀਆ ਦਾ ਕਾਨੂੰਨ ਹੈ ਜਿਹੜੀ ਧਰਤੀ ਨੂੰ ਥਾ ਮੈਨੂੰ ਪਤਾ ਤੇਜ ਨਹੀਂ ਜਿਹੜੀ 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 ਧਰਤੀ ਜਿਹੜੇ ਖਿੱਤੇ ਦਾ ਨੁਕਸਾਨ ਹੁੰਦਾ ਪਾਣੀ ਦੇ ਹੱਕ ਵੀ ਉਹਦਾ ਪਰ ਸਾਡਾ ਹੱਕ ਹੀ ਨਹੀਂ ਪੰਜਾਬ ਦੀ ਮੈਂਬਰਸ਼ਿਪ ਦਾਵੇਦਾਰੀ ਬੀਵੀਐਮਪੀ ਦੇ ਵਿੱਚੋਂ ਪੰਜਾਬ ਪਾਸੇ ਕਰ ਦਿੱਤਾ ਗਿਆ ਕੋਈ ਅਧਿਕਾਰ ਹੀ ਨਹੀਂ ਪੰਜਾਬ ਦਾ ਰੱਖਿਆ ਗਿਆ ਡੈਮਾਂ ਦਾ ਕੰਟਰੋਲ ਸੈਂਟਰ ਨੇ ਆਪਣੇ ਕੋਲੇ ਕਰ ਲਿਆ ਸੁਈਆ ਸਪਨੋ ਤੇ ਕੋਲੇ ਲਿਆ ਆ ਰੌਣਾ ਦਾ ਭਾਈ ਇਹ ਬਣਦਾ ਕਿ ਅਸੀਂ ਇਸ ਗੱਲ ਤੇ ਮੁੱਦਾ ਠਾਈਏ ਸਾਡੇ ਬਾਲੇ ਵਿਦਵਾਨ ਕਹਿਣਗੇ ਉਹ ਪਹਿਲਾਂ ਲੋਕ ਬਚਾਲਗੇ ਲੋਕ ਨਹੀਂ ਬਚਣੇ ਜਿੰਨਾ ਤੇ ਅਸੀਂ ਆਪਣੇ ਹੱਕ ਦੀ ਗੱਲ ਨਹੀਂ ਕਰਦੇ ਅੱਜ ਕਰਨੀ ਬਹੁਤ ਜ਼ਰੂਰੀ ਹੈ ਆ ਸਾਡਾ ਮੁੱਖ ਮੰਤਰੀ ਕਹਿੰਦਾ ਹਰਿਆਣੇ ਵਾਲਾ ਪਾਣੀ ਲੈ ਲਿਓ ਲੈ ਵੇ ਕਨੇ ਪਹਿਲਾਂ ਸਾਡੀ ਗੱਲ ਨਹੀਂ ਸੁਣੀ ਸਾਡੀ ਕੋਈ ਸੁਣਵਾਈ ਨਹੀਂ ਆ ਸਾਡੇ ਨਾਲ ਕੋਈ ਦੁੱਖ ਨਜ਼ਾਰ ਕੀਤਾ ਉਹਨਾਂ ਦੀ ਚਿੱਠੀ ਲਿਖਤੀ ਕਹਿੰਦੇ ਚਿੱਠੀ ਦਾ ਕੀ ਫਾਇਦਾ ਐਂ ਡਰਾਮੇ ਨਾ ਕਰੋ ਕਦੇ ਉੱਥੇ ਜਾ ਕੇ ਬੀਬੀਐਮਪੀ ਦੇ ਅਧਿਕਾਰੀ ਨੂੰ ਜੰਦਾ ਲਾ ਲਿਆ ਜੀ ਆ ਕੇ ਮੈਂ ਡੈਮਾਂ ਦਾ ਪ੍ਰਬੰਧ ਮੈਂ ਕਰੂੰਗਾ ਜੀ ਮੈਂ ਰਾਖੀ ਕਰ ਰਿਹਾ ਕਿੱਥੇ ਪੰਜਾਬ ਦਾ ਮੁੱਖ ਮੰਤਰੀ ਯਾਰ ਇੰਨਾ ਮੁੱਦਿਆਂ 'ਤੇ ਲੜਨ ਦੀ ਲੋੜ ਆ ਜੇ ਪੰਜਾਬ ਬਚਾਉਣਾ ਮੈਂ ਚੱਕੀ ਫਿਰਾਂ ਲੰਗਰਾਂ ਦੇ ਇੱਥੇ ਲਾ ਕੇ ਲੰਗਰਾਂ ਤੇ ਚੱਕੀ ਫਿਰਾਂ ਦੇ ਬੋਰੇ ਤੇ ਮਰਦੇ ਫਿਰਾਂ ਰੁੱਟਦੇ ਫਿਰੋ ਫਰਾਂ ਹੀ ਹੋਣਾ ਜੇ ਅੱਜ ਨਾਲ ਅਸੀਂ ਬੋਲੇ ਇਨ੍ਹਾਂ ਹਾਲਾਤਾਂ ਦੇ ਵਿੱਚ ਤਾਂ ਹਿਸਾਬ ਲਾ ਲਓ ਇੱਕ ਪਾਸੇ ਤੁਹਾਨੂੰ ਪੰਜਾਬ ਨੂੰ ਮਾਰ ਰਹੇ ਹਨ ਹਣ ਹਾਲਾਤ ਦੇਖੋ ਪੰਜਾਬ ਦੇ ਕੀ ਬਣੇ ਹੋਇਆ ਤੇ ਦੂਜੇ ਪਾਸੇ 17 ਪਿੰਡਾਂ ਦੀ ਜ਼ਮੀਨ ਮਹਾਲੀ ਜ਼ਿਲ੍ਹੇ ਦੇ ਵਿੱਚ ਪੰਚਾਇਤੀ ਜ਼ਮੀਨ ਪੰਚਾਇਤ ਵਿਭਾਗ ਨੇ ਸਰਪੰਚਾਂ ਨੂੰ ਇਹ ਹੁਕਮ ਚਾਰਤਾ ਕਿ ਮਤੇ ਪਾ ਕੇ ਦੇ ਦਿਓ 17 ਪਿੰਡਾਂ ਦੀ ਪੰਚਾਇਤੀ ਜ਼ਮੀਨ ਨਿਲਾਮ ਕਰਨੀ ਹੈ ਖੁੱਲੀ ਬੋਲੀ ਦਾ। ਆਦਰ ਪੰਜਾਬ ਮਰੀ ਜਾਂਦਾ ਲੋਕ ਉਲਝਿਆ ਹੋਏ ਨੇ ਸਾਰਾ ਮਾਲਵਾ ਦੁਆਬਾ ਮਾਝਾ ਪੁਆਦ ਸਾਰਾ ਤੁਰਿਆ ਹੋਇਆ ਮਾਝੇਵਾਲ ਨੂੰ ਵੀ ਲੋਕਾਂ ਦੀ ਮਾਤ ਕਰ ਗਏ ਤੇ ਉਧਰ ਅੰਦਰ ਖਾਤੇ ਤੁਹਾਡਾ ਨੁਕਸਾਨ ਕਰ ਰਹੇ ਨੇ। ਇਹ ਪੰਜਾਬ ਦਰਦੀ ਨੇ ਯਾਰ ਹੈਲੀਕਾਪਟਰ ਦੇਤਾ ਜੀ ਅੱਗੇ ਹੈਲੀਕਾਪਟਰਾਂ ਦਾ ਕੀ ਹੋਣਾ ਬਾਈ ਕੁਛ ਨਹੀਂ ਆਇਆ ਭਾਈ ਇੱਥੇ ਕੋਈ ਹੈਲੀਕਾਪਟਰ ਨਹੀਂ ਆਇਆ ਮੈਂ ਤੁਹਾਨੂੰ ਦੱਸਣਾ ਵੀ ਆ ਰਹੀ ਹੈ ਕਰੀ ਆ ਰਹੀ ਹੈ ਸਰਦਾਰ ਜੀ ਸਾਰਾ ਸਮਾਨ ਕੁਛ ਨਹੀਂ ਆਇਆ ਭਾਈ ਪਾਣੀ ਚ ਸੁੱਟ ਗਏ ਸਾਰਾ ਕੁਝ ਉਹ ਤੁਹਾਨੂੰ ਦਿਖਾਉਣੇ ਆ ਮੈਂ ਅੱਗੇ ਆਰਮੀ ਕਹਿੰਦੇ ਬਚਾਊਗੀ ਉਹ ਗੱਡੀਆਂ ਛੱਡ ਕੇ ਉੱਡ ਗਏ ਉਹ ਖੜਾ ਆ ਗਿਆ ਗੱਡੀਆਂ ਤੁਹਾਨੂੰ ਦਿਖਾਉਣੇ ਆ ਉਹ ਖੜੀਆਂ ਖੜੀਆਂ ਉੱਥੇ ਗੱਡੀਆਂ ਮੇਰੇ ਜੀਰੋ ਆ ਮੇਰੇ ਆਰ ਨੇ ਜੀਰੋ ਆ ਮੇਰੇ ਕੋਈ ਕੰਮ ਨਹੀਂ ਆ ਮੈਂ ਸਾਰਿਆਂ ਨੂੰ ਇੱਥੇ ਭਾਈ ਇਹਦਾ ਮੈਂ ਸਲਾਮ ਕਰਦਾ ਯਾਰ ਇਹਨਾਂ ਲੋਕਾਂ ਨੂੰ ਮੈਂ ਧੰਨਵਾਦ ਮੰਨ ਗਿਆ ਨਾ ਲੋਕਾਂ ਨੂੰ ਇੰਨਾ ਨਾ ਪਾਣੀ ਚੜਿਆ ਹੋਇਆ ਘਰਾਂ ਦੇ ਆਲੇ-ਦੁਆਲੇ 15-15 ਫੁੱਟੇ ਲੋਕ ਘਰ ਨਹੀਂ ਛੱਡ ਕੇ ਜਾ ਰਹੇ ਇਹ ਡੰਗਰ ਛੱਡ ਕੇ ਬਾਗੇ ਧੰਨਾ ਲੋਕ ਦੇ ਆਪਣੇ ਘਰ ਨਾਲ ਇੰਨਾ ਮੋਹ ਆਪਣੇ ਡੰਗਣਾ ਪਸ਼ੂਆਂ ਨਾਲ ਨਾਲ ਮੋਹ ਹੈ ਮੋਹ ਕਿਵੇਂ ਬਾਈ ਇਹੀ ਰੋਜੀ ਰੋਟੀ ਹੈ ਬਸ ਇਹੀ ਗਈ ਤੇ ਬੰਦੇ ਦੇ ਪੱਲੇ ਫਿਰੇਗਾ ਜਮੀਨਾਂ ਦਾ ਗਈਆਂ ਫਸਲਾਂ ਦਾ ਮਰ ਗਈਆਂ ਜੇ ਪਸ਼ੂ ਵੀ ਗਏ ਤਾਂ ਬੰਦੇ ਦੇ ਪੱਲੇ ਕੀ ਰਹਿ ਗਿਆ ਸੋ ਮੇਰਾ ਕਹਿਣ ਦਾ ਭਾਵ ਆ ਪੰਜਾਬ ਦੇ ਲੋਕੋ ਕਿ ਮੁੱਦਿਆਂ ਤੇ ਆ ਜਾਓ ਓਏ ਮੁੱਦਿਆਂ ਤੇ ਆ ਜਾਓ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ ਨਹੀਂ ਇਹ ਹਰ ਜਿਹੜੇ ਹੈਗੇ ਆ ਇੱਥੇ ਗੱਲ ਕਰਨੀ ਪੈਂਦੀ ਐ ਫੈਡਰਲ ਢਾਂਚੇ ਦੀ ਰਾਜਾਂ ਦੇ ਅਧਿਕਾਰਾਂ ਦੀ ਹੱਕਾਂ ਦੀ ਗੱਲ ਕਰਨੀ ਚਾਹੀਦੀ ਐ ਸਾਨੂੰ ਆ ਮੌਕਾ ਹੁਣ ਹੁਣ ਸੁਣਦੇ ਵੀ ਲੋਕ ਨਹੀਂ ਹੂ ਨਹੀਂ ਸੁਣਦੇ ਲੋਕ ਆ ਮੂ ਤਾਂ ਲੋਕਾਂ ਨੂੰ ਲੈ ਲੈ ਬਿੱਲਾ ਪਾਣੀ ਆਇਆ ਨਿਕਲ ਗਿਆ ਹੁਣ ਮਾਲਵੇ ਆਪਣੇ ਮਾਰਵੇ ਵਾਲੇ ਆਪਾਂ ਨੂੰ ਤਾਂ ਪਤਾ ਹੀ ਨਹੀਂ ਆ ਲੋਕਾਂ ਦੇ ਹਾਲਾਤ ਐ ਇਹਨਾਂ ਲੋਕਾਂ ਕੋਲੇ ਆ ਕੇ ਦੇਖੋ ਕਿੰਨਾ ਬੁਰਾ ਹਾਲ ਐ ਪਰ ਫਿਰ ਵੀ ਮੈਂ ਕਹਿੰਦਾ ਮੱਝ ਵਾਲੋ ਤੁਸੀਂ ਧੰਨ ਹੋ ਬਾਈ ਤੁਹਾਡੇ ਸਿਰ ਨੂੰ ਸਲਾਮ ਐ ਸਿਰ ਚੋੜਾ ਤੁਹਾਡੇ ਅੱਗੇ